ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚੱਕ ਮਿਸ਼ਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਵਾ ਤੇ ਤਿੰਨ ਵਹਿੜਾਂ ਵਾ ਤੇ ਕੁਝ ਤੋਕੜਾਂ ਗੱਭਣਾਂ ਵਾ ਤੇ ਕੁਝ ਸੱਜਣਾ ਵਾ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਬਾਈ ਡਿਪਟੀ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ।
ਵਧੀਆ ਚਾਹੀਦਾ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਬਈ ਡਿਪਟੀ ਜੀ, ਪਿੰਡ ਚੱਕ ਜੇ ਮਸ਼ੀਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ, ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਕਰੋ ਜੀ।
ਇਹ ਵਹਿੜਾਂ ਤੋਂ ਕਰਨੀ ਕਿ ਜਾਂ?
ਆਓ ਵੈੜ ਤੋਂ ਕਰ ਲਓ ਬੰਨੇ।
ਠੀਕ ਹੈ ਜੀ, ਆ ਜਾਓ ਪਹਿਲੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਸੂਈ ਹੈ?
ਇਹ ਘਰ ਵਾਲੇ ਤੇ ਪਹਿਲਾਂ ਹੀ ਸੂਆ ਆਂਦੇ ਸੀ, ਦੂਜਾ ਕਹਿ ਕੇ ਦਵਾਂਗੇ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਬਾਈ, ਲਾਗੇ ਤੁਸੀਂ ਅਡਰ ਕੁਆਲਿਟੀ ਇਹਦੀ ਚੈੱਕ ਕਰ ਸਕਦੇ ਜੀ। ਤੇ ਕਿੰਨੇ ਕੁ ਵਜੇ ਦੀ ਚਵਾਈ ਹੋਈ ਸਵੇਰੇ?
ਇਹਦੀ ਸਵੇਰੇ ਸਵੇਰੇ ਆਪਣੇ ਕੋਲ ਨਾ ਮੰਨ ਲਓ ਮਾਲ ਅੱਜ ਹੀ ਇਕੱਠਾ ਕੀਤਾ ਸਾਰਾ।
ਅੱਛਾ ਅੱਛਾ।
ਹਾਂਜੀ, ਰਾਤੀ ਵੀ ਲਈਆਂ ਤੇ ਸਵੇਰੇ ਵੀ ਉਹਨਾਂ ਦੇ ਘਰ ਚ ਹੋਈਆਂ ਜੀ।
ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਜੀ?
ਹਾਂਜੀ, ਆ ਬਾਰਾਂ ਵੱਜ ਕੇ ਤੇ ਉਣੰਜਾ ਮਿੰਟ ਹੋਏ ਜੀ।
ਠੀਕ ਹੈ, ਲਓ ਬਾਈ ਚੈੱਕ ਕਰ ਸਕਦੇ ਵੀ ਤੁਸੀਂ, ਟਾਈਮ ਬਾਰਾਂ ਵੱਜ ਕੇ ਪੰਜਾਹ ਮਿੰਟ ਹੋ ਗਿਆ।
ਹੁਣ ਆਪਣੀ ਵੀਡੀਓ ਬਣ ਡਈ ਜੀ।
ਠੀਕ ਹੈ ਜੀ।
ਹਾਂਜੀ, ਸਵੇਰੇ ਮੰਨ ਲਓ ਤੁਹਾਨੂੰ ਪਤਾ ਹੈ ਕਿਤੇ ਬਾਰਿਸ਼ ਬੁਰਸ਼ ਪੈਣ ਡਈ ਤੇ ਲੇਟ ਸ਼ੇਡ ਹੀ ਮੰਨ ਲਓ ਹੋਈਆਂ ਜੀ।
ਹਾਂਜੀ ਹਾਂਜੀ।
ਹਾਂ, ਅੱਠ ਸਾਢੇ ਅੱਠ ਵਜੇ ਦੀ ਚਵਾਈ, ਅੱਠ ਵਜੇ ਦੀ ਲਾਓ ਤੁਸੀਂ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਖੋਲੋ ਵੀਰ ਜੀ ਫਿਰ, ਖੋਲ ਕੇ ਇਹਨੂੰ ਵਿਖਾਈਏ। ਲਓ ਬਾਈ ਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਤਗੜਾ ਕੱਦ ਕਾਠ ਆ।
ਇਹ ਪੰਦਰਾਂ ਦਿਨਾਂ ਦੀ ਸੂਈ ਜੀ।
ਅੱਛਾ ਜੀ।
ਤੇ ਵੱਛਾ ਇਹਦਾ ਨਾ ਥੋੜਾ ਢਿੱਲਾ ਸੀ ਤੇ ਉਹ ਮਰਿਆ ਮਰ ਗਿਆ।
ਠੀਕ ਹੈ, ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਜਰਸੀ ਕ੍ਰਾਸ ਵਿੱਚ ਆ ਗਈ ਆ ਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਆ ਫੇਸ।
ਹਾਂਜੀ, ਮੂੰਹ ਮਾ ਬੜਾ ਸੋਹਣਾ। ਕਿਉਂਕਿ ਬੂਹਾ ਖੋਲ ਦੇਣਾ, ਖੋਲੀ ਮੇਰਾ ਗਾੜੀ ਤੇ ਦੋਵੇਂ ਖੋਲ ਦੇ।
ਤੇ ਕਰੋ ਚੈੱਕ ਬਾਕੀ ਤੁਸੀਂ, ਕੱਦ ਵਜਨ ਵੀ ਬਹੁਤ ਚੰਗਾ ਵਾ।
ਨਹੀਂ ਨਹੀਂ, ਇੱਥੇ
ਤੇ ਕਿੰਨਾ ਕੁ ਇਸ ਟਾਈਮ ਦੁੱਧ ਵੀਰ ਜੀ ਇਹਦੇ ਕੋਲ?
ਆ ਉੱਤੋਂ ਉੱਤੋਂ ਠੰਡੀ ਬੜੀ ਜੀ, ਇੱਧਰ ਦੇਖੋ। ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਸੀਲੀਆਂ ਸੂਲੀਆਂ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਵਾ, ਭਾਵੇਂ ਦੋਵਾਂ ਸਾਈਡਾਂ ਤੇ ਬਹਿ ਜੇ।
ਠੰਡੀ।
ਲਓ ਜੀ,
ਇਹ ਪੰਦਰਾਂ ਦਿਨਾਂ ਦੀ ਸੂਈ ਜੀ।
ਬਿਲਕੁਲ ਸ਼ਾਂਤ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਇਸ ਟਾਈਮ ਦੁੱਧ ਦੇਖੋ?
ਇਹਦੇ ਕੋਲ ਪੰਦਰਾਂ ਲੀਟਰ ਆ।
ਅੱਛਾ ਜੀ, ਮਿੰਤੀ ਵਾਲਾ।
ਮੈਂ ਮੈਂ ਇਹਨਾਂ ਨੂੰ ਕੋਈ ਚਵਾ ਕੇ ਦਵਾਂਗੇ ਦੋ ਡੰਗ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਪੰਦਰਾਂ।
ਕੋਈ ਵੀਰ ਭਰਾ ਮੰਨ ਲਓ ਸਾਈ ਪੱਕੀ ਪਾਵੇ, ਪੰਜ ਹਜ਼ਾਰ ਰੁਪਈਆ ਸਾਈ ਜਿਹੜਾ ਮੇਰਾ ਵੀਰ ਪਾਵੇ ਤੇ ਦੋ ਡੰਗ ਮੇਰੇ ਘਰੋਂ ਵੀਡੀਓ ਕਾਲ ਤੇ ਕੋਈ ਚਵਾ ਲੇ।
ਹਾਂਜੀ। ਅੱਛਾ ਜੀ। ਠੀਕ ਹੈ, ਲਓ ਬਾਈ ਜੀ, ਜੇ ਵੀਰ ਭਰਾ ਨੇ ਕੋਈ ਆ ਸਕਦਾ ਤਾਂ ਇੱਥੇ ਆ ਕੇ ਦੋ ਟਾਈਮ ਚਵਾਈ ਕਰ ਸਕਦਾ।
ਹਾਂਜੀ ਹਾਂਜੀ। ਤੇ ਵੱਛਾ ਇਹਦਾ ਨਾ ਢਿੱਲਾ ਸੀ, ਮਾੜਾ ਜਿਹਾ ਵਿਖਾ ਦਿਓ, ਉਹ ਪਰਲੇ ਬੰਨੇ ਵੱਜਾ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਵਾਲਾ ਜਵਾਕ ਹੀ ਤੇ।
ਹਾਂ, ਇਹ ਵੱਛਾ ਮਰ ਗਿਆ ਇਹਦਾ ਭਾਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਵੀਰ ਭਰਾ ਨਾ ਦੁੱਧ ਦੁੱਧ ਨਹੀਂ ਛੱਡਦੇ ਜਿਹੜਾ ਸੀਲ ਡੰਗਰ ਆ।
ਅੱਛਾ ਜੀ।
ਇੱਧਰ ਦੇਖੋ।
ਲਓ ਬਾਈ ਜੀ, ਚੈੱਕ ਕਰ ਸਕਦੇ ਜਿੱਦੋਂ ਦੀ ਮਰਜ਼ੀ ਹੱਥ ਫੇਰੋ।
ਹਾਂ, ਵੱਛੀਆਂ ਵੱਛੇ ਨੂੰ ਤੁਹਾਨੂੰ ਪਤਾ ਵੱਛੇ ਵੱਛੀ ਹੋਵੇ ਨਾ ਪਾ ਲੈਂਦੇ ਇਹਦੇ।
ਤੇ ਥਣ ਥੁਣ ਲਾਗੇ ਤੋਂ ਮਾੜਾ ਜਿਹਾ ਦਿਖਾ ਦਿਓ।
ਹਾਂਜੀ ਹਾਂਜੀ, ਵਿਖਾ ਦਿਓ, ਕੋਈ ਗੱਲ ਨੀ। ਬਣਦੀ ਬਹੁਤ ਆ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ।
ਹਾਂਜੀ, ਟਾਈਮ ਦੇ ਨਾਲ ਬਹੁਤ ਵੱਛੀ ਬਣ ਜਾਊਗੀ ਆਪਣੇ ਟਾਈਮ ਨਾਲ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਅਜੇ ਅੱਠ ਘੰਟੇ ਪਏ ਇਹਦੇ ਚੋਣ ਚ।
ਕੀ ਮੁੱਲ ਜੀ ਫਿਰ?
ਮੁੱਲ ਤੇ ਤੁਹਾਨੂੰ ਪਤਾ ਇਹੋ ਜਿਹੀਆਂ ਵੱਛੀਆਂ ਸੱਤਰ ਪਝੱਤਰ ਹਜ਼ਾਰ ਵੀਰ ਮੰਗੀ ਜਾਂਦੇ ਜੀ।
ਹਾਂਜੀ।
ਹਾਂਜੀ, ਜੇ ਤੇ ਸਾਡੇ ਕੋਲ ਮੁੱਲ ਕਰਾਉਣਾ ਫਿਰ ਭਾਵੇਂ ਪੈਂਹਠ ਹਜ਼ਾਰ ਕਰੀਏ ਤੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਈਏ।
ਚਲੋ। ਅੱਛਾ ਜੀ। ਹਾਂ, ਕਰ ਦਈਏ ਥੋੜ੍ਹਾ ਜਿਹਾ ਮਾਨਤਾਨ।
ਪੂਰੇ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, ਪੂਰੇ ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ, ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ। ਬਾਕੀ ਵੱਛੀ ਵੇਖ ਲਓ ਕਿੱਦਾਂ ਦੀ ਆ।
ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਜਰਸੀ ਕ੍ਰਾਸ ਵਿੱਚ ਆ ਗਈ ਆ ਤੇ ਹੈ ਵੀ ਠੰਡੀ ਸੀਲ ਆ।
ਹਾਂ,
ਤੇ ਆਜੋ ਆਜੋ ਹੁਣ ਦੂਜੇ ਨੰਬਰ ਤੇ।
ਠੰਡੀ ਸੀਲ, ਇਧਰ ਦੇਖੋ। ਹਾਂਜੀ, ਇਹ ਤੋਕੜ ਗੱਭਣ ਆ ਜੀ।
ਦੱਸਿਓ ਭਾਜੀ ਇਹਦੇ ਬਾਰੇ। ਅੱਛਾ ਜੀ, ਕਿੰਨੇ ਟਾਈਮ ਦੀ ਹੈ?
ਹਾਂਜੀ, ਇਹ ਸਾਢੇ ਛੇ ਮਹੀਨੇ ਦੀ ਗੱਭਣ ਜੀ, ਚੈੱਕ ਪਾਸ ਜੀ।
ਠੀਕ ਹੈ ਜੀ, ਚੈੱਕ ਪਾਸ ਹੈ ਨਾ?
ਹਾਂਜੀ, ਘਰ ਵਾਲੇ ਸੱਤਾਂ ਦੀ ਆਂਦੇ, ਸਾਢੇ ਛੇ ਦੀ ਕਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਆ ਤੇ ਤੁਹਾਨੂੰ ਬਾਕੀ ਖੋਲ ਕੇ ਵਿਖਾਉਂਦੇ ਆ।
ਹਾਂਜੀ, ਖੋਲੀ ਮੜੀ ਜੀ। ਇਹ ਸੂਆ ਪਹਿਲਾ ਸੂਈ ਯਾਰ ਕਿ ਦੂਜਾ ਸੂਆ ਸੂਣਾ ਇਹਨੇ।
ਕਿੰਨਾ ਕੁ ਸੱਜਣ ਨੇ ਦੁੱਧ ਚਵਾਇਆ ਸੀ, ਪਤਾ ਕੁਝ?
ਦੁੱਧ ਭਾਜੀ ਘਰ ਵਾਲੇ ਆਂਦੇ ਵੀ ਪੰਦਰਾਂ ਕਿਲੋ ਹੀ ਚੋਇਆ ਹੈ।
ਅੱਛਾ ਅੱਛਾ,
ਬਾਕੀ ਬੱਚੀ ਬੱਚੀ ਵੱਡੀ ਆ, ਦਿੱਤਾ ਉਹ ਦੁੱਧ ਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਵਜਨ ਇਹਦਾ ਹੀ ਬਹੁਤ ਚੰਗਾ ਵਾ ਤੇ ਤੋਕੜ ਗੱਭਣ ਆ ਇਹ ਤੇ ਗਾਂ ਚਲੋ ਆਸਵੰਦ ਆ ਤੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜੀ ਚੈੱਕ।
ਥਣ ਬੜਾ ਪਿਆਰਾ ਲੱਗਾ। ਉੱਤੇ ਰੱਖੀ।
ਤੇ ਇਸ ਟਾਈਮ ਕਿੰਨਾ ਕੁ ਦੇ ਦੁੱਧ?
ਦੁੱਧ ਪੰਜ ਲੀਟਰ ਨਾ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਜ ਲੀਟਰ ਦੁੱਧ ਸਾਢੇ।
ਹਾਂ, ਦੁੱਧ ਆਪਾਂ ਉਹ ਦੱਸਦੇ ਆ ਜਿਹੜਾ ਝਿੱਗ ਮਾਰ ਕੇ ਇੱਥੋਂ ਕਿਸੇ ਨੇ ਚੋ ਲੈਣਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਦੱਸਣ ਨੂੰ ਭਾਵੇਂ ਮੈਂ ਛੇ ਕਿਲੋ ਸੱਤ ਕਿਲੋ ਵੀ ਦੱਸ ਸਕਦਾ ਜੀ।
ਨਹੀਂ ਨਹੀਂ, ਬਿਲਕੁਲ ਸਹੀ ਹੈ ਜੀ ਬਾਈ।
ਹਾਂਜੀ ਹਾਂਜੀ, ਇਹਦੇ ਥੱਲੇ ਹੁਣ ਦੁੱਧ ਵਿਖਾਵੇ ਵਾਲਾ ਸੋਲਾਂ ਸਤਾਰਾਂ ਕਿਲੋ ਹੀ, ਆਪਾਂ ਪੰਦਰਾਂ ਕਿਲੋ ਕਿਹਾ ਜੀ।
ਠੀਕ ਹੈ, ਠੀਕ ਹੈ। ਤੇ ਕੀ ਇਹਦਾ ਮੁੱਲ ਵੀਰ ਜੀ ਇਹਦਾ?
ਹਾਂਜੀ ਹਾਂਜੀ, ਇਹ ਮੁੱਲ ਇਹਦਾ ਪੈਂਤੀ ਹਜ਼ਾਰ ਜੀ, ਪੂਰੇ ਤੀਹ ਹਜ਼ਾਰ ਦੀ ਦੇਣੀ।
ਹਾਂ ਨਾ। ਠੀਕ ਹੈ। ਲਓ ਬਾਈ ਜੀ, ਤੀਹ ਹਜ਼ਾਰ ਦੀ ਤੇ ਤੋਕੜ ਗੱਭਣ, ਪੰਜ ਲੀਟਰ ਦੁੱਧ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ ਹਾਂਜੀ, ਤੋਕੜ ਗੱਭਣ, ਬਾਕੀ ਵੇਖ ਲਓ ਪਲੀ ਪੁਲੀ ਬੜੀ ਜੀ। ਅਜੇ ਡੰਗਰ ਭੁੱਖੇ ਭੱਖੇ ਅਜੇ ਅੱਜ ਹੀ ਆਏ ਨਾ, ਦਿਲ ਨਹੀਂ ਲਾਉਂਦਾ।
ਠੀਕ ਹੈ, ਠੀਕ ਹੈ। ਆਜੋ ਤੀਜੇ ਨੰਬਰ ਤੇ ਹੁਣ। ਦੱਸਿਓ ਵੀਰ ਜੀ ਇਹਦੇ ਬਾਰੇ।
ਆਹ ਵੀਹਾਂ ਪੰਜੀਆਂ ਦਿਨਾਂ ਦਾ ਲਾ ਲਓ ਵੱਛਾ ਭਾਵੇਂ, ਵੱਛਾ ਮਗਰ ਜੇ ਇਹਦੇ, ਮਾੜਾ ਮੋਟਾ ਤੂੜੀ ਤਾੜੀ ਨੂੰ ਮਾਰਦਾ ਮੂੰਹ।
ਠੀਕ ਹੈ ਜੀ, ਠੀਕ ਹੈ, ਠੀਕ। ਅੱਛਾ ਜੀ, ਤੇ ਕਿੰਨਾ ਕੁ ਜੀ ਦੁੱਧ?
ਹਾਂਜੀ, ਦੁੱਧ ਇਹਦੇ ਕੋਲ ਵੀ ਪੰਦਰਾਂ ਲੀਟਰ ਲਾਈਏ।
ਅੱਛਾ ਜੀ,
ਹਾਂ, ਤੇ ਵਿਖਾਵਾ ਇਹਦਾ ਵੀ ਅਠਾਰਾਂ ਉੱਨੀ ਕਿਲੋ ਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਖੋਲੋ ਬਾਈ ਯਾਰ। ਲਓ ਬਾਈ ਜੀ, ਕੱਦ ਵਜਨ ਦੀ ਇਹ ਵੀ ਬਹੁਤ ਚੰਗੀ ਆ
ਖਿੱਚ ਕੇ ਮੈਨੂੰ
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਇਹਦੇ। ਇਹ ਕਿਹੜਾ ਸੂਆ ਸਹੀ, ਦੂਜਾ ਕਿ ਜਾਂ?
ਦੂਜਾ ਨਾ ਹੋਊ ਤੇ ਤੀਜਾ ਹੋਊਗੀ ਵੱਧ ਤੋਂ ਵੱਧ, ਤੁਹਾਨੂੰ ਪਤਾ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਬਾਈ, ਅਡਰ ਕੁਆਲਿਟੀ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਹੈ, ਗਿੱਠ ਗਿੱਠ ਤੇ ਥਣ ਲੱਗਾ ਇਹਦਾ।
ਬੜੀ ਬਣਦੀ ਸ਼ਾਮੀ ਵੀ।
ਠੀਕ ਹੈ, ਠੀਕ ਹੈ ਜੀ। ਤੇ ਇਸ ਟਾਈਮ ਜਿਹੜਾ ਵੀਰ ਕਹਿੰਦਾ ਕਿ ਪੰਦਰਾਂ ਲੀਟਰ ਬਿਲਕੁਲ ਝੱਗ ਮਾਰ ਕੇ ਦੁੱਧ ਤਿਆਰ ਆ ਤੇ ਢਿੱਲਾਂ ਢੁੱਲਾਂ ਦਾ ਮੇਰੇ ਸਾਹਮਣੇ ਕਾਫੀ ਆ ਚਲੋ।
ਹਾਂਜੀ ਹਾਂਜੀ, ਬੜੀ ਬਣਦੀ ਸ਼ਾਮੀ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਥਣਾਂ ਥੁਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿਓ ਵੀਰ ਜੀ।
ਹਾਂਜੀ ਹਾਂਜੀ, ਵੀਰ ਜੀ ਕੋਈ ਮੰਨ ਲਓ ਸਾਈ ਪਾ ਦੇ ਤੇ ਛੇ ਸਾਢੇ ਛੇ ਵਜੇ ਨਾ ਵੀਡੀਓ ਕਾਲ ਤੇ ਦੋਵੇਂ ਟਾਈਮ ਚਵਾਲੇ, ਸ਼ਾਮੀ ਵੀ ਚਵਾਲੇ, ਸਵੇਰੇ ਵੀ ਚਵਾਲੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਪੰਜ ਹਜ਼ਾਰ ਜੇ ਸਾਈ ਪਾਊਗਾ ਕੋਈ ਤਾਂ ਪੰਜ ਦਾ ਪੰਜ ਹੀ ਉਹਦਾ ਵਾਪਸ ਮਾਰਾਂਗੇ, ਜੇ ਕੋਈ ਆਉਣ ਪਾਉਣ ਹੋ ਡੰਗਰਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੁੱਲ ਗਰੰਟੀ ਹੈ।
ਜੇ ਪੰਦਰਾਂ ਦਾ ਚੌਦਾਂ ਵੀ ਹੋਊ ਨਾ ਤੇ ਤਾਂ ਵੀ ਸਾਈ ਵਾਪਸ ਪਾਵਾਂਗੇ। ਹੋਰ ਦੱਸੋ, ਪੰਦਰਾਂ ਤੇ ਪੰਦਰਾਂ ਹੀ ਆ ਜੀ।
ਠੀਕ ਹੈ, ਠੀਕ ਹੈ। ਕੀ ਮੁੱਲ ਜਿਹੜਾ ਹੈ?
ਮੁੱਲ ਦਾ ਪੈਂਹਠ ਹਜ਼ਾਰ ਕਰਦੇ ਆ।
ਅੱਛਾ ਜੀ,
ਇਹ ਹਾਂ ਨਾ ਜਿਹੜੀ ਦੇਣੀ ਹੈ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, ਲਓ ਬਾਈ, ਬਿਲਕੁਲ ਨਿਗਾਹ ਨਿੱਕੇ ਜਿਹੇ ਮੁੱਲ ਆ ਵੀਰ ਦੇ, ਪੰਜਾਹ ਹਜ਼ਾਰ ਦੀ ਬਿਲਕੁਲ ਸੱਜਰ ਸੂਈ ਆ।
ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ, ਪੰਜਾਹ ਹਜ਼ਾਰ ਦੀ ਦੇ ਦਾਂਗੇ। ਬਾਕੀ ਦੁੱਧ ਇਹਨੇ ਵੀਹ ਕਿਲੋ ਹੀ ਭਰ ਦੇਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਜੇ ਕੋਈ ਵੀਰ ਭਰਾ ਸਾਂਭ ਲੈਂਦਾ ਜੂਗਾ, ਦੁੱਧ ਚੰਗਾ ਚਵਾਈ ਜਾਣਾ। ਤੇ ਆਜੋ ਹੁਣ ਮੀਣੀ ਝੋਟੀ ਕਿਆ ਚਲੋ ਤਾਂ ਚੱਲ ਮੀਣੀ ਦਿਖਾ ਲਓ।
ਮੀਣੀ ਵਿਖਾ ਲਈਏ, ਮੀਣੀ ਵਿਖਾ ਲਈਏ। ਮੀਣੀ ਦੇ ਦੋਵੇਂ ਸਿੰਗ ਵੇਲੋ ਹਿਲਦੇ ਜੀ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਦੋਵੇਂ ਸਿੰਗ ਹਿਲਦੇ ਆ।
ਹਾਂਜੀ ਹਾਂਜੀ, ਇਹ ਇਹ ਨਾ ਮੰਨ ਲਓ ਪੰਤਾਲੀਆਂ ਕੁ ਦਿਨਾਂ ਦੀ ਬਣੀ ਜੇ ਮੱਝ।
ਤੇ ਕੀ ਇਹਦਾ ਦੱਸਿਓ ਹੁਣ ਡਿਟੇਲ? ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਚੈੱਕ ਆਪਾਂ ਕੱਲ ਦੀ ਆਪਣੇ ਕੋਲ ਆਈ, ਆਪਾਂ ਕਰਾਈ ਜੇ, ਤੇ ਡਾਕਟਰ ਨੇ ਆਖਿਆ ਥੋੜੇ ਜਿਹਾ ਮੰਨ ਲਓ ਪੰਜਾਂ ਕੁ ਦਿਨਾਂ ਨੂੰ ਪ੍ਰੋਪਰ ਪਤਾ ਲੱਗੂ ਇਹਦਾ।
ਅੱਛਾ ਜੀ,
ਤੇ ਪ੍ਰੋਪਰ ਹਾਂ ਸ਼ੱਕ ਦੇ ਵਿੱਚ ਆਈ ਹੈ, ਚਵਾ ਚੂ ਇਹਦਾ ਵੀ ਬੜਾ ਹੈ, ਪਹਾੜੇ ਤੇ ਚਵਾ ਕੇ ਦੇਵਾਂਗੇ।
ਅੱਛਾ ਅੱਛਾ, ਯਾਨੀ ਕਿ ਸ਼ੱਕ ਵਿੱਚ ਆ। ਠੀਕ ਹੈ ਜੀ। ਕਿੰਨਾ ਕੁ ਦੁੱਧ ਦਿੰਦੀ ਹੈ?
ਹਾਂ, ਦੁੱਧ ਇਹਦੇ ਕੋਲ ਸੱਤ ਕਿਲੋ ਛੇ ਕਿਲੋ ਨਾ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਖੋਲੋ ਵੀਰ ਜੀ ਫਿਰ ਇਹਨੂੰ।
ਹਾਂਜੀ ਹਾਂਜੀ,
ਲਓ ਬਾਈ ਜੀ, ਮੀਣੀ ਝੋਟੀ ਕੱਦ ਵਜਨ ਦੀ ਚੰਗੀ ਆ। ਬਾਕੀ ਇਸ ਟਾਈਮ ਜਿਹੜਾ ਛੇ ਲੀਟਰ ਬਿਲਕੁਲ ਦੁੱਧ ਤਿਆਰ ਆ। ਕਰੋ ਬਾਈ ਜੀ ਚੈੱਕ। ਇਹ ਪਹਿਲਾ ਸੂਆ ਸੂਈ ਕਿ ਦੂਜਾ ਵੀਰ ਜੀ?
ਪਹਿਲੇ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਹਿਲਾ ਸੂਆ ਸੂਈ ਤੇ ਕਿੰਨਾ ਕੁ ਦਿੱਤਾ ਸੀ ਦੁੱਧ ਸੱਜਰ ਨੇ?
ਸੱਜਰ ਤੇ ਹੈਗੀ ਤੇ ਚੌਦਾਂ ਪੰਦਰਾਂ ਕਿਲੋ ਵਾਲੀ ਹੈਗੀ ਜੇ।
ਅੱਛਾ ਅੱਛਾ। ਲਓ ਬਾਈ ਜੀ, ਬਾਕੀ ਪਿੱਠ ਪੂੜਾ ਵੀ ਚੰਗਾ।
ਹਾਂਜੀ, ਬਾਕੀ ਸੂਣ ਵਾਲੀ ਡਾਕਟਰ ਨੇ ਆਖਿਆ ਵੀ ਪੰਜਾਂ ਦਿਨਾਂ ਨੂੰ ਚੈੱਕ ਕਰਾ ਲਿਓ, ਨਿਕਲੂ ਸੂਣ ਵਾਲੀ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ ਜੀ। ਲਓ ਬਾਈ, ਸ਼ੱਕ ਦੇ ਵਿੱਚ ਆ ਤੇ ਜਿਹੜੀ ਵੀਰ ਭਰਾ ਦੇ ਫਿੱਟ ਆਉਂਦੀ ਆ, ਪੰਜਾਂ ਸੱਤਾਂ ਦਿਨਾਂ ਤੱਕ ਫਿਰ ਚੈੱਕ ਕਰਾ ਸਕਦਾ ਵਾ।
ਹਾਂਜੀ, ਸ਼ੱਕ ਦੇ ਵਿੱਚ ਆਈ, ਠੰਡਾ ਟੀਕਾ ਇਹਨੂੰ ਲਵਾਤਾ ਜੇ। ਲਿਖਿਆ ਲਿਫਾਫਾ ਵਿਖਾ ਦਿਓ ਜਿਹੜਾ ਟੰਗਿਆ,
ਤੇ ਆਹ ਬਾਈ ਨੇ ਚੈੱਕ ਕਰਾਈ ਆ, ਚੈੱਕ ਕਰ ਸਕਦੇ ਤੁਸੀਂ ਆਹ ਵਾਲਾ।
ਕੱਲ ਕਰਾਈ ਜੇ ਚੈੱਕ। ਹਾਂਜੀ, ਜੇ ਸੂਣ ਵਾਲੀ ਹੋਊ ਤੇ ਸੂਣ ਵਾਲੀ ਦੱਸੀ ਦੀ ਆ।
ਬਾਕੀ ਚੈੱਕ ਕਰ ਸਕਦੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਤੇ।
ਹਾਂਜੀ ਹਾਂਜੀ, ਐਵੇਂ ਪਤਾ ਕਿ ਕਹਿ ਦਈਏ ਆਪਾਂ ਮਹੀਨੇ ਸੂਈ, ਡੇਢ ਦੀ ਸੂਈ ਆ, ਜਦੋਂ ਮੰਨ ਲਓ ਸ਼ੱਕ ਦੇ ਵਿੱਚ ਆਈ ਜੇ ਤੇ ਨਿਕਲ ਵੀ ਸਕਦੀ ਜੇ, ਤੇ ਮੰਨ ਲਓ ਡਾਕਟਰ ਨੇ ਆਖਿਆ ਸੌ ਪਰਸੈਂਟ ਹੈਗੀ ਆ, ਪਰ ਹਾ ਖਾਲੀ ਖਾਲੀਆਂ ਹੀ ਸੌਦਾ ਕਰੇ ਮੇਰੇ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਵੀਰ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਇਹ ਕੀ ਮੁੱਲ ਕਰਨਾ ਵੀਰ ਜੀ ਫਿਰ?
ਜੇ ਤੇ ਪੰਜਾਂ ਦਿਨਾਂ ਨੂੰ ਪੰਜ ਦਿਨ ਸਾਂਭ ਲਈਏ ਫਿਰ ਤੋਕਣਾ ਗੱਭਣਾ ਤੁਹਾਨੂੰ ਪਤਾ ਪੈਂਹਠ ਹਜ਼ਾਰ ਦੀ ਵੇਚ ਦਈਦੀ ਆ, ਹੁਣ ਪਚਵੰਜਾ ਦੀ ਦੇ ਦਈਏ,
ਅੱਛਾ ਜੀ। ਹਾਂਜੀ। ਕਰਦੀ ਹਾਂ ਨਾ ਜਿੱਥੇ ਕੁ ਦੇ ਦੇਣੀ।
ਪੰਜਾਹ ਪੂਰੇ ਦੇ ਦਾਂਗੇ।
ਠੀਕ ਹੈ। ਲਓ ਬਾਈ, ਪੰਜਾਹ ਹਜ਼ਾਰ ਦੀ ਮੀਣੀ ਝੋਟੀ ਤੇ ਤੋਕੜ ਗੱਭਣ ਆ।
ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਦਵਾਂਗੇ।
ਬਾਕੀ ਚਲੋ ਸ਼ੱਕ ਦੇ ਵਿੱਚ ਤੁਹਾਨੂੰ ਪਤਾ ਪਸ਼ੂ ਨਿਕਲ ਹੀ ਆਉਂਦਾ ਵਾ।
ਪੰਜਾਹ ਹਜ਼ਾਰ ਦੇ ਤੁਹਾਨੂੰ ਵੀ ਪਤਾ ਇੱਧਰ ਖੋ ਉਤਰਾ ਹੀ ਏ, ਵਜਨ ਵਾਲੀ ਬੜੀ ਆ।
ਬਿਲਕੁਲ ਸਹੀ ਗੱਲ ਆ ਜੀ, ਕੱਦ ਵਜਨ ਦੀ ਵੀ ਚੰਗੀ ਆ ਤੇ ਜੇ ਕੋਈ ਵੀਰ ਭਰਾ ਸਾਂਭ ਲੈ ਜਾਊਗਾ ਤੇ ਚਲੋ।
ਹਾਂਜੀ ਹਾਂਜੀ ਹਾਂਜੀ, ਇੱਥੋਂ ਨਾ ਪਹਾੜੇ ਤੇ ਕੋਈ ਵੀਰ ਭਰਾ ਦੋ ਡੰਗ ਮੇਰੇ ਕੋਲ ਚਵਾ ਕੇ ਖੜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਾੜੇ ਉੱਤੇ ਛੇ ਸਾਢੇ ਛੇ ਕਿਲੋ ਲੀਟਰ ਦਾ ਦੁੱਧ ਮਿਲ ਕੇ।
ਠੀਕ ਹੈ, ਠੀਕ ਹੈ ਜੀ। ਆਜੋ ਐਂਡ ਤੇ ਤੁਹਾਨੂੰ ਚੰਗੇ ਤਕੜੇ ਕੱਦ ਕਾਠ ਵਾਲੀ ਆ। ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹਦੇ ਮਗਰ ਕੱਟਾ ਜੀ।
ਅੱਛਾ ਜੀ।
ਹਾਂਜੀ,
ਲਓ ਬਾਈ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਕਿੰਨਾ ਕੁ ਜਿਹਦੇ ਇਸ ਟਾਈਮ ਦੁੱਧ ਵੀਰ ਜੀ?
ਦੁੱਧ ਵੀਰ ਜੀ ਇਹਦੇ ਕੋਲ ਹੋਣਾ ਜਿਹੜਾ ਹਾਜ਼ਰ ਨਾਜ਼ਰ ਉਹ ਬਾਰਾਂ ਲੀਟਰ ਜੀ।
ਅੱਛਾ ਜੀ।
ਇਹ ਨਾ ਵੀਰ ਉਹ ਠੀਕ ਠੂਕ ਨਹੀਂ ਰਹਿੰਦਾ ਰਿਹਾ ਵਿਚਾਰਾ, ਜਿਹਨੇ ਵੀਰ ਕੋਲ ਲਈ ਆ, ਤੇ ਦੁੱਧ ਮੈਂ ਕੋ ਪੰਦਰਾਂ ਕਿਲੋ ਹੀ ਕਰ ਜੂਗੀ।
ਅੱਛਾ ਅੱਛਾ। ਠੀਕ ਆ। ਅੱਛਾ ਅੱਛਾ।
ਹਾਂ, ਮੈਂ ਚੰਗੀ ਖਾਨਦਾਨੀ ਮਹੀਂ ਆ।
ਠੀਕ ਹੈ। ਲਓ ਬਾਈ, ਜੈਡ ਬਲੈਕ ਵਿੱਚ ਆ ਗਈ ਆ ਤੇ ਚੰਗੇ ਤਕੜੇ ਕੱਦ ਕਾਠ ਵਾਲੀ ਆ।
ਹਾਂਜੀ, ਇਹਦਾ ਕੱਟਾ ਜੇ ਉਹ ਵੱਜਾ ਜੀ।
ਤੇ ਆਹ ਵਾਲਾ ਇਹਦਾ ਜਵਾਬ ਜੀ।
ਹਾਂਜੀ ਹਾਂਜੀ,
ਕਿੰਨੇ ਕੁ ਟਾਈਮ ਦਾ ਹੋਊਗਾ ਵੀਰ ਜੀ?
ਵੀਹਾਂ ਦਾ ਲਾ ਲੇ, ਪੰਜੀਆਂ ਦਾ ਲਾ ਲੇ, ਕੋਈ ਹੋਰ ਮਹੀਨੇ ਦਾ ਲਾ ਲੇ।
ਠੀਕ ਹੈ, ਠੀਕ ਹੈ। ਲਓ ਭਾਜੀ, ਆਪਣੀ ਸਮਝਣਾ ਬਾਈ ਕਹਿੰਦਾ ਕਿ ਕੋਈ ਮਹੀਨੇ ਦਾ ਵੀ ਲਾ ਲੇ ਤੇ ਖੋਲ ਦੋ।
ਹਾਂਜੀ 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 ਹਾਂਜੀ, ਬਾਕੀ ਪਤਾ ਕੀ ਗੱਲ ਜੇ, ਕੋਈ ਵੀਰ ਇਹ ਨਾ ਕਹੇ ਵੀ ਤਾਜੀ ਇਹਨੇ ਵਧਣਾ ਨਹੀਂ ਹੈ, ਜਾਤ ਪਾਤ ਵਾਲੀ ਝੋਟੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਕਰ ਜੂਗੀ। ਹੁਣ ਬਾਰਾਂ ਲੀਟਰ ਜਿਹੜਾ ਹੈਗਾ ਉਹ ਮੌਕੇ ਤੇ ਹੈਗਾ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਭਾਜੀ, ਬਾਰਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ ਤੇ ਬਾਕੀ ਸਾਂਭ ਦੇ ਸਿਰ ਤੇ ਜੇ ਕੋਈ ਵੀਰ ਚੰਗੀ ਸਾਂਭ ਕਰ ਲਊਗਾ, ਦੁੱਧ ਚੰਗਾ ਚਵਾਈ ਜਾਊਗੀ।
ਇਹ ਵੀ ਅੱਜ ਹੀ ਆਈ ਆ।
ਜੈਡ ਬਲੈਕ ਵਿੱਚ ਆ ਗਈ ਆ। ਕਰੋ ਚੈੱਕ ਬਾਕੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਐਨ ਐਚ ਐਫ ਗਾਂ ਵਰਗਾ ਹੀ ਬਹਾਨਾ ਲਾਇਆ ਵਾ ਇਹਨੇ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਐ, ਗਿੱਟ ਗਿੱਟ ਤੇ ਥਣ ਲੱਗਾ ਇਹਦਾ।
ਬਾਰਾਂ ਲੀਟਰ ਦੁੱਧ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਪਿੱਠ ਪੁੜਾ ਵੀ ਬਹੁਤ ਚੰਗਾ ਇਹਦਾ।
ਦੁੱਧ ਦੇ ਵੀਰ ਜੀ ਅਜੇ ਕਿਸੇ ਦੇ ਘਰ ਦਾ ਹੀ ਦੱਸਣ ਡਏ ਜੇ ਆਪਾਂ, ਅਜੇ ਦਿਹਾੜੀ ਆਪਾਂ ਦੋ ਕਿਲੋ ਤੁਹਾਨੂੰ ਪਤਾ ਵਧਾ ਹੀ ਦੇਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ।
ਆਪਾਂ ਪਤਾ ਗੱਲ ਆ, ਪ੍ਰਾਹੁਣੇ ਵਾਂਗੂ ਸੇਵਾ ਕਰਨੀ ਹੁੰਦੀ ਹੈ।
ਨਹੀਂ ਨਹੀਂ, ਬਿਲਕੁਲ ਜੀ, ਸਾਂਭ ਦੇ ਸਿਰ ਤੇ ਹੀ ਆ।
ਹਾਂਜੀ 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 ਹਾਂਜੀ, ਕਦੀ ਕੁਝ ਖਵਾ, ਕਦੀ ਕੁਝ ਖਵਾ, ਦੋ ਦਿਨ ਸਾਡੇ ਕੋਲ ਰਹਿ ਜਾਣ ਤੇ ਅਸੀਂ ਦੁੱਧ ਚੌਦਾਂ ਪੰਦਰਾਂ ਕਿਲੋ ਝੋਟੀ ਦਾ ਚਵਾ ਦਾਂਗੇ।
ਹਾਂਜੀ, ਇਹਦਾ ਕੀ ਮੁੱਲ ਜੀ ਵੀਰ? ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਮੁੱਲ ਮੁੱਲ ਤੇ ਤੁਹਾਡਾ ਹੀ ਆ, ਤੁਸੀਂ ਦੱਸ ਦਿਓ ਇਹਦਾ, ਲਾਸਟ ਰਹਿ ਗਈ ਆ।
ਤੇ ਨਹੀਂ, ਬਾਕੀ ਜੀ ਰਕਮ ਲਾਈ ਤੁਸੀਂ, ਅਸੀਂ ਘੱਟ ਵੱਧ ਦੱਸ ਦਈਏ।
ਮੁੱਲ ਜੇ ਦੁੱਧ ਪੰਦਰਾਂ ਕਿਲੋ ਚਵਾ ਕੇ ਦਈਏ ਫਿਰ ਤੇ ਭਾਵੇਂ ਸਵਾ ਲੱਖ ਹੀ ਮੰਗ ਲਈਏ।
ਅੱਛਾ ਜੀ।
ਹੁਣ ਮੁੱਲ ਇਹਦਾ ਇੱਕ ਪੰਜ ਕਰਦੇ ਆ, ਪੰਜ ਹਜ਼ਾਰ ਛੋਟ ਕਰਦੇ ਪੂਰਿਆਂ ਦੇ ਦਈਏ,
ਅੱਛਾ ਜੀ। ਕਰ ਦਈਏ ਦੋ ਹਜ਼ਾਰ ਹੋਰ।
ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਲੈ ਬਾਈ, ਇਹ ਚੈੱਕ ਕਰੋ, ਬਾਈ ਕਹਿੰਦਾ ਪੂਰੇ ਨੱਬੇ ਦੀ ਦੇ ਦਾਂਗੇ।
ਛੋੜ ਹੀ ਹੋਣੀ ਜੋ।
ਠੀਕ ਹੈ, ਠੀਕ ਹੈ। ਲਓ ਨਹੀਂ, ਬਿਲਕੁਲ ਜਾਇਜ਼ ਮੁੱਲ ਆ ਤੇ ਪਸ਼ੂ ਚੰਗੇ ਆ ਵੀਰ ਦੇ ਕੋਲ ਸਾਰੇ।
ਨਿੱਕੇ ਨਿੱਕੇ ਮੁੱਲ ਪਾਏ ਜੇ। ਹਾਂਜੀ ਹਾਂਜੀ ਕੋਈ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।